ਜਿਹੜੇ ਤੁਸੀਂ ਬਾਜ਼ਾਰ 'ਚ ਜਾ ਕੇ ਇਦਾਂ ਦੇ ਸੂਟ ਕਢਾਈ ਕੱਢੇ 8-800 ਰੁਪਏ ਦੇ ਲੈਂਦੇ ਹੋ, ਤੁਹਾਨੂੰ 5 ਦਿਨ 800 ਵਾਲਾ ਸੂਟ ਅਸੀਂ ਦਵਾਂਗੇ ਸਿਰਫ 350 ਰੁਪਏ 'ਚ।
ਜਿਹੜਾ ਬਾਜ਼ਾਰਾਂ 'ਚ 15-1500 ਦਾ ਸੂਟ ਹੈ, ਅਸੀਂ ਤੁਹਾਨੂੰ 500 ਰੁਪਏ ਦੇ ਵਿੱਚ ਦਵਾਂਗੇ ਜੀ।
ਆਹ ਦੇਖੋ ਜੀ, ਤੁਸੀਂ ਬਾਜ਼ਾਰ 'ਚ ਜਾਓਗੇ ਇਸ ਸੂਟ ਦੀ ਕੀਮਤ ਹੈਗੀ 1500 ਰੁਪਈਆ, ਪਰ ਇੱਥੇ ਆਓ 1500 ਵਾਲਾ ਸੂਟ ਤੁਹਾਨੂੰ ਅਸੀਂ 1500 ਦੇ ਤਿੰਨ ਦੇ ਦੇਣੇ ਆ। ਮਤਲਬ 1500 ਵਾਲਾ ਸੂਟ ਸਿਰਫ 500 ਹੀ ਲੈ ਜਾਓ। ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ 20,000 ਰੁਪਏ ਦਾ ਕੱਪੜਾ ਖਰੀਦਣਾ, ਇੱਥੇ ਤੁਹਾਨੂੰ ਅਸੀਂ ਦੇ ਦੇਣਾ 20,000 ਵਾਲਾ ਕੱਪੜਾ ਸਿਰਫ 8000 'ਚ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਦੁਪੱਟੇ ਨਾਲ ਆ, ਜਿਹੜਾ ਇਹ 1700-1800 ਤੋਂ ਘੱਟ ਨਹੀਂ, ਅਸੀਂ ਦਵਾਂਗੇ 650 ਰੁਪਏ ਦਾ ਸੂਟ।
ਆ ਲੋ ਗਰਲਿਸ਼ ਲੁੱਕ ਦੇ ਵਿੱਚ, ਜਿਸ ਤਰ੍ਹਾਂ ਸਰਵੋਕਸੀ ਦੇ ਵਿੱਚ ਬਣਿਆ ਹੋਇਆ ਸਾਰਾ ਸੂਟ, ਗਲਾ ਬਣਿਆ, ਦੁਪੱਟਾ ਨਾਲ ਪਿਓਰ ਦਾ ਦਵਾਂਗੇ। ਇਹ ਸਾਰੇ ਗਰਲਿਸ਼ ਲੁੱਕ ਦੀ ਆਈਟਮ, ਇਹ ਵੀ ਤੁਹਾਨੂੰ ਅਸੀਂ ਸਸਤੇ ਦੇ ਸਸਤੇ ਪਾ ਦੇ ਦੇਣੇ।
ਸਾਡੇ ਕੋਲ 100 ਰੁਪਏ ਦਾ ਸੂਟ ਸ਼ੁਰੂ ਆ, 200 ਰੁਪਏ, 300, 500, ਜਿੱਦਾਂ ਦੀ ਮਰਜ਼ੀ ਵੈਰਾਈਟੀ ਲੈ ਜਾਓ। ਆਹ ਦੇਖੋ ਜੀ, ਆਹ ਵੀ ਚੈੱਕ ਕਰ ਲਓ, ਜਿਹੜੀਆਂ ਅੱਜ ਕੱਲ੍ਹ ਦੀਆਂ ਮਾਡਰਨ ਕੁੜੀਆਂ ਕਹਿੰਦੀਆਂ ਸਾਨੂੰ ਇਦਾਂ ਦੇ ਸੂਟ ਚਾਹੀਦੇ ਆ। ਤੇ ਪਹਿਲੀ ਗੱਲ ਤਾਂ ਤੁਹਾਨੂੰ ਇਦਾਂ ਦੇ ਸੋਹਣੇ ਡਿਜ਼ਾਈਨਰ ਪੀਸ ਮਿਲਦੇ ਨਹੀਂ ਹੈਗੇ, ਜੇ ਮਿਲਦੇ ਤਾਂ ਰੇਟ ਬਹੁਤ ਕਰ ਦਿੰਦੇ ਆ। Qadian 'ਚ ਆ ਜਾਓ, ਹੁਣ ਤੁਹਾਨੂੰ ਮੋਹਾਲੀ, ਚੰਡੀਗੜ੍ਹ, ਲੁਧਿਆਣੇ, ਅੰਮ੍ਰਿਤਸਰ, ਜਲੰਧਰ ਜਾਣ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਆਪਣੇ ਹੀ ਸ਼ਹਿਰ 'ਚ ਬਹੁਤ ਸਾਰੇ ਫਾਇਦੇ ਹੋ ਰਹੇ ਆ। ਲੋਕ ਹਰਿਆਣੇ ਤੋਂ ਆ ਰਹੇ ਆ ਇੱਥੇ, ਲੋਕ ਰਾਜਸਥਾਨ ਤੋਂ ਆ ਰਹੇ ਆ, ਜੰਮੂ ਕਸ਼ਮੀਰ ਤੋਂ ਆ ਰਹੇ ਆ, ਹਿਮਾਚਲ ਪ੍ਰਦੇਸ਼ ਤੋਂ ਆ ਰਹੇ ਆ, ਪੰਜਾਬ ਦੇ ਪਿੰਡਾਂ ਪਿੰਡਾਂ ਚੋਂ ਆ ਰਹੇ ਆ। ਇੱਕ ਆਹ ਦੇਖੋ ਰਾਣੀਆਂ ਮਹਾਰਾਣੀਆਂ ਦੇ ਸੂਟ ਦੇਖੋ, ਟੌਪ ਟੌਪ ਦੇ, ਜਿਹੜੀਆਂ ਕੁੜੀਆਂ ਬਹੁਤ ਲਗਜ਼ਰੀ ਕੱਪੜੇ ਪਾਉਂਦੀਆਂ, ਜਿਹੜੇ ਕਹਿੰਦੇ ਸਾਡੀ ਕੁੜੀ ਦਾ ਵਿਆਹ ਦਾਜ ਵੀਰ ਦਾ ਕੱਪੜਾ ਨਾ ਸੂਟ ਚੋਟੀ ਦੇ ਹੋਣ, ਜਿਹੜਾ ਸੂਟ ਪਾਇਆ ਹੋਵੇ ਤਾਂ ਪੁੱਛ ਖੜ ਖੜ ਕੇ ਲੋਕ ਪੁੱਛਣ। ਆਹ ਦੇਖੋ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ, ਲਗਜ਼ਰੀ ਭਾਰੇ ਭਾਰੇ ਸੂਟ। ਇੱਕ ਹੋਰ ਮੈਂ ਤੁਹਾਨੂੰ ਦੱਸ ਦਿੰਦਾ, ਜੇ ਤੁਸੀਂ ਇਦਾਂ ਦੇ ਭਾਰੇ ਭਾਰੇ ਸੂਟ ਲੈਣੇ, ਜਿਹੜੇ ਹੈਵੀ ਸੂਟ, ਜਿਹੜੇ 5-5 ਹਜ਼ਾਰ, 10-10, 20-20 ਹਜ਼ਾਰ ਵਾਲੇ ਸੂਟ ਆ, ਇਦਾਂ ਦੇ ਸੂਟਾਂ ਦੀ ਜਿਹੜੀ ਦਾਜਵਰੀ ਤੁਸੀਂ ਬਾਜ਼ਾਰ 'ਚ ਜਾ ਕੇ 2 ਲੱਖ ਰੁਪਏ ਦੀ ਬਣਾਉਣੀ ਹੋ, ਅਸੀਂ 2 ਲੱਖ ਵਾਲਾ ਕੱਪੜਾ 80,000 ਦੇ ਦੇਣਾ। 1,20,000 ਰੁਪਇਆ ਤੁਹਾਡਾ ਦਾਜਵਰੀ ਦੇ ਕੱਪੜੇ ਪਿੱਛੇ ਬਚਾਦਾ। ਇਸ ਲਈ ਕਹਿੰਦੇ ਆ ਹੋਰ ਪਾਸੇ ਨਾ ਜਾਓ। ਆਹ ਦੇਖੋ ਸੂਟ ਦਿਖਾਓ ਬਾਈ ਜੀ,
ਉਹ 1,20,000 ਤੇ ਬਚਾਉਣਾ ਹੀ ਬਚਾਉਣਾ ਵਾ, ਨਾਲ ਸੂਟ ਵੀ ਸੋਹਣੇ ਸੋਹਣੇ ਦੇ ਦੇਣੇ ਆ, ਬੁਟੀਕਾਂ ਦੇ ਕੰਮ ਦੇ ਦੇਣੇ ਆ, ਜ਼ੀਰੋ ਟਾਂਕੇ ਦਾ ਕੰਮ ਦੇਣਾ, ਦੁਪੱਟਾ ਨਾਲ ਔਰਗੈਂਜ਼ਾ ਦਾ ਦੇ ਦੇਣਾ ਵਾ। ਜਿਹੜਾ ਬਾਜ਼ਾਰਾਂ 'ਚ 20-20 22-22 ਹਜ਼ਾਰ ਦਾ ਸੂਟ ਦੇ ਦੇਣਾ, ਅਸੀਂ 5, 6, 7 ਹਜ਼ਾਰ ਦੇ ਵਿੱਚ ਸੂਟ ਦੇ ਦੇਣੇ ਆ।
ਆਹ ਦੇਖੋ ਜੀ, ਸੂਰਜਮੁਖੀ ਦੇ ਫੁੱਲ ਵਾਂਗੂ ਖਿੜਿਆ ਪਿਆ ਸੂਟ, ਦੇਖੋ ਤਾਂ ਕਿੰਨਾ ਸੋਹਣਾ ਆ। ਯੈਲੋ ਦੇ ਨਾਲ ਗੁਲਾਬੀ ਦਾ ਕੰਟਰਾਸਟ ਹੈਗਾ। 15,000 ਰੁਪਇਆ ਬਾਜ਼ਾਰ ਦਾ ਰੇਟ, 14,000 ਰੁਪਇਆ। ਸਾਡਾ ਰੇਟ ਕਿੰਨਾ ਪੁੱਛੋ ਤਾਂ ਸਹੀ। ਸਾਡਾ ਰੇਟ ਕੋਈ 4500, ਕੋਈ 5000, ਕੋਈ 7000, ਕੋਈ 6000, ਕੋਈ 7500। ਇੱਥੇ 15-15 ਹਜ਼ਾਰ ਵਾਲੇ ਵੀ ਸੂਟ ਅੱਧੇ ਰੇਟਾਂ 'ਚ ਕਰਤੇ ਅਸੀਂ।
ਓਏ ਆਹ ਸੂਟ ਤੇ ਤੁਸੀਂ ਦੇਖੋ, ਦੇਖੋ ਨਾਲ ਦੁਪੱਟਾ ਦੇਖੋ, ਉਹ ਇੰਨੀ ਦੁਪੱਟੇ ਤੇ ਕਢਾਈ ਨਹੀਂ ਕਿਸੇ ਨੇ ਵੀ ਦੇਣੀ। ਇਹ ਦੇਖੋ ਦੁਪੱਟਾ ਜਾਲ ਵਰਗਾ, ਪੂਰਾ ਦੁਪੱਟੇ ਦੇ ਵਿੱਚ ਵਰਕ ਹੋਇਆ, ਨਾਲ ਸੂਟ ਤੇ ਵੀ ਵਰਕ ਕੀਤਾ ਹੋਇਆ, ਬਾਹਾਂ ਸੋਹਣੀਆਂ ਬਣਾਤੀਆਂ ਹੋਈਆਂ। ਇਹ ਦਾਜਵਰੀ ਦੀਆਂ ਸਪੈਸ਼ਲ ਆਈਟਮਾਂ Matu Shree Dastar Qadian ਦੇ ਵਿੱਚ ਬਣ ਚੁੱਕੀ ਹੈ। ਇਸ ਕਰਕੇ ਛੇਤੀ ਤੋਂ ਛੇਤੀ ਆ ਜਾਓ ਤੇ ਆਪਣੀ ਜੇਬਾਂ ਤੇ ਲੁੱਟ ਨਾ ਕਰਾਓ। Matu Shree Dastar ਤੇ ਵਧੀਆ ਤੋਂ ਵਧੀਆ ਕੱਪੜਾ ਲੈ ਕੇ ਜਾਓ।
ਦੇਖੋ ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਲੈਣੀ ਆ, ਕੋਈ ਸਵਾਲ ਹੈਗਾ, ਤੁਸੀਂ ਇੱਥੇ ਫੋਨ ਕਰ ਸਕਦੇ ਆ। ਛੇਤੀ ਆ ਜਾਓ, 18 ਜੁਲਾਈ ਤੁਹਾਨੂੰ ਉਡੀਕ ਕਰ ਰਹੀ ਆ।
ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.